ਜੈ ਸ਼ੰਕਰ ਜੀ। ਪਹਿਲੇ ਸਭ ਨੂੰ ਰਾਮ ਰਾਮ ਸਾਰੇ ਭਾਈਆਂ ਨੂੰ। ਅਸੀਂ ਅੱਜ ਹਰੀਕੇ ਪੱਤਣ ਆਏ ਹੋਏ ਹਾਂ, ਜਿੱਥੇ ਬਾੜ੍ਹ ਪੀੜਤ ਸਾਰੇ ਸਾਡੇ ਭਰਾ ਇੱਥੇ ਫਸੇ ਹੋਏ ਨੇ। ਅਸੀਂ ਉਹਨਾਂ ਵਿੱਚ ਆਏ ਹਾਂ। ਸਾਨੂੰ ਬੜੀ ਖੁਸ਼ੀ ਦਾ ਗਰਵ ਮਹਿਸੂਸ ਹੋਇਆ ਵੈ ਕਿ ਸਾਡੇ ਪੰਜਾਬੀ ਭਰਾ, ਸਾਡੇ ਪੰਜਾਬੀ ਵੀਰ, ਸਾਡੇ ਇਹੋ ਜਿਹੇ ਭਰਾ, ਸਾਡੇ ਇਹੋ ਜਿਹੀ ਸੰਸਥਾਵਾਂ ਇਹਨਾਂ ਨਾਲ ਵੱਧ ਚੜ੍ਹ ਕੇ ਖੜ੍ਹੀਆਂ ਹੋਈਆਂ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ। ਇਹਨਾਂ ਦਾ ਪ੍ਰਾਈਵੇਟ ਸਕੂਲ ਹੈ, ਇਹਨਾਂ ਨੇ ਆਪਣੀ ਜਗ੍ਹਾ ਦਿੱਤੀ ਹੋਈ ਹੈ। ਅਸੀਂ ਵੀ ਲੁਧਿਆਣੇ ਤੋਂ ਸੇਵਾ ਕਰਨ ਆਏ ਹਾਂ। ਸਾਨੂੰ ਇੰਨਾ ਗਰਵ ਮਹਿਸੂਸ ਹੋਇਆ ਵੈ ਕਿ ਅਸੀਂ ਇੰਨੀ ਅੱਛੀ ਜਗ੍ਹਾ 'ਤੇ ਆਏ ਹਾਂ ਔਰ ਸਾਨੂੰ ਉਹਨਾਂ ਨੇ ਇੰਨਾ ਅੱਛਾ ਗਾਈਡ ਕੀਤਾ ਵੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਇਹ ਬਹੁਤ ਵਧੀਆ ਬੰਦੇ ਨੇ ਔਰ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰੋ। ਬਾੜ੍ਹ ਪੀੜਤ ਦੇ ਜਿਹਦੀ ਸਹੀ ਮੰਜ਼ਰ ਦੇਖਣਾ ਚਾਹੁੰਦੇ ਹੋ, ਇੱਥੇ ਆ ਕੇ ਦੇਖੋ। ਦੱਸੋ ਵੀਰ ਜੀ, ਇੱਥੇ ਕਿੱਥੇ ਆਈ, ਦੱਸੋ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਖੜ੍ਹੇ ਹਾਂ ਪਿੰਡ ਫੱਤੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ, ਜਿੱਥੇ ਪਿਛਲੇ ਦਿਨੀਂ ਸਤਲੁਜ ਦਰਿਆ ਔਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਹਰੀਕੇ ਵਿਖੇ ਸਤਲੁਜ ਤੇ ਬਿਆਸ ਦੋਨੋਂ ਦਰਿਆ ਦਾ ਸੰਗਮ ਹੁੰਦਾ ਹੈ ਔਰ ਉੱਥੇ ਦੋਨਾਂ ਦਰਿਆਵਾਂ ਦਾ ਪਾਣੀ ਇਕੱਠਾ ਹੋ ਕੇ ਸਾਡੇ ਇਲਾਕੇ ਦੇ ਵਿੱਚ ਆਉਂਦਾ ਹੈ। ਇਹਦੇ ਨਾਲ ਹੀ ਸਕੂਲ ਦੇ ਆਪਣੇ ਬੰਨ੍ਹ ਆ, ਬੰਨ੍ਹ ਦੇ ਅੰਦਰ ਸਾਰੇ ਪਿੰਡ ਜਿਹੜੇ ਆ ਉਹ ਪਾਣੀ ਦੇ ਵਿੱਚ ਘੇਰੇ ਗਏ ਆ, ਕਿਉਂਕਿ ਅੱਗੇ ਵੀ ਪਾਣੀ ਆਉਂਦਾ ਤਾਂ ਇੱਕ ਦੋ ਦਿਨ ਪਾਣੀ ਚੱਲਦਾ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹਿੰਦੇ ਆ ਕਿ ਇੱਕ ਦੋ ਦਿਨ ਪਾਣੀ ਚੱਲਣਾ ਤੇ ਉਸ ਤੋਂ ਬਾਅਦ ਪਾਣੀ ਉਤਰ ਜਾਣਾ ਹੈ। ਪਰੰਤੂ ਇਸ ਵਾਰੀ ਉਹਦੇ ਉਲਟਾ ਹੋ ਗਿਆ ਕਿ ਪਾਣੀ ਕਾਫੀ ਲੰਬਾ ਸਮਾਂ ਚੱਲ ਗਿਆ ਔਰ ਹਾਲੇ ਵੀ ਹਰ ਰੋਜ਼ ਪਾਣੀ ਜਿਹੜਾ ਉਹ ਵਧ ਰਿਹਾ ਤੇ ਸਾਡੇ ਇਲਾਕੇ ਦੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਹਾਲੇ ਵੀ ਪਾਣੀ ਦੇ ਅੰਦਰ ਰਹਿ ਰਹੇ ਆ, ਕਿਉਂਕਿ ਉਹਨਾਂ ਨੇ ਆਪਣੇ ਪਸ਼ੂ ਨਹੀਂ ਕੱਢੇ, ਉਹਨਾਂ ਨੇ ਆਪਣਾ ਸਮਾਨ ਨਹੀਂ ਕੱਢਿਆ। ਜੇ ਤਾਂ ਉਹ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਨਿਕਲਦੇ ਆ ਤਾਂ ਫਿਰ ਉਹਨਾਂ ਦੇ ਘਰਾਂ 'ਚ ਚੋਰੀਆਂ ਹੋ ਸਕਦੀਆਂ ਨੇ। ਇਸ ਕਰਕੇ ਉਹਨਾਂ ਦੇ ਕੁਝ ਪਰਿਵਾਰ ਦੇ ਮੈਂਬਰ ਬਾਹਰ ਆ ਗਏ ਆ, ਕੁਝ ਜਿਹੜੇ ਆ ਉਹ ਆਪਣੇ ਘਰਾਂ ਦੇ ਵਿੱਚ ਘਿਰੇ ਹੋਏ ਆ। ਤੇ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੇ ਸਮੂਹ ਸਟਾਫ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ ਇਸ ਸਕੂਲ ਦੀ ਜਿਹੜੀ ਬਿਲਡਿੰਗ ਆ, ਪੂਰੀ ਰਾਹਤ ਕੈਂਪ ਦੇ ਰੂਪ ਦੇ ਵਿੱਚ ਦਿੱਤੀ ਗਈ ਆ, ਜਿੱਥੇ ਹੜ੍ਹ ਪੀੜਤ ਲੋਕ ਰਹਿ ਰਹੇ ਆ। ਜਿਹੜੇ ਬਾਹਰੋਂ ਸਮਾਜ ਸੇਵੀ ਸੰਸਥਾਵਾਂ ਆ ਰਹੀਆਂ ਨੇ, ਉਹ ਵੀ ਆ ਕੇ ਰਹਿ ਰਹੀਆਂ ਨੇ। ਲੰਗਰ ਪਾਣੀ ਦਾ ਤੁਸੀਂ ਦੇਖ ਹੀ ਰਹੇ ਹੋ, ਸਾਰੀ ਸੰਗਤ ਦੇ ਲਈ ਲੰਗਰ ਚੱਲ ਰਿਹਾ ਔਰ ਠਹਿਰਨ ਦੇ ਲਈ ਕਮਰੇ ਦਿੱਤੇ ਜਾ ਰਹੇ ਆ। ਮੈਂ ਧੰਨਵਾਦ ਕਰਦਾ ਸਾਡੇ ਇਸ ਨਗਰ ਦਾ, ਜਿਹੜਾ 30% ਪਾਣੀ ਤੋਂ ਬਾਹਰ ਆ, ਬਾਕੀ ਸਾਰਾ ਪਾਣੀ 'ਚ ਡੁੱਬਿਆ ਹੋਣ ਦੇ ਬਾਵਜੂਦ ਵੀ ਲੰਗਰ ਦੀ ਸੇਵਾ ਕਰ ਰਿਹਾ। ਔਰ ਧੰਨਵਾਦ ਕਰਦਾ ਸਮਾਜ ਸੇਵੀ ਸੰਸਥਾਵਾਂ, ਜਿਵੇਂ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਤੇ ਹੁਣ ਮੇਰੇ ਵੀਰ ਆ, ਇੱਧਰ ਕੈਮਰਾ ਕਰੋ, ਲੁਧਿਆਣੇ ਤੋਂ ਕੱਪੜੇ ਲੈ ਕੇ ਪਹੁੰਚੇ ਆ। ਇਹ ਵੀ ਬਹੁਤ ਵੱਡੀ ਸੇਵਾ, ਕੱਪੜੇ, ਸ਼ੂਜ਼, ਚੱਪਲਾਂ, ਹੋਰ ਘਰੇਲੂ ਜ਼ਰੂਰਤਾਂ ਦਾ ਸਮਾਨ ਲੈ ਕੇ ਆਏ ਆ। ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਨੇ, ਉਹ ਇੱਥੇ ਅਚਾਰ ਦੀ ਸੇਵਾ ਕਰ ਰਹੀਆਂ ਨੇ, ਸੌਦੇ ਦੀ ਸੇਵਾ ਕਰ ਰਹੀਆਂ ਨੇ, ਕੱਪੜੇ ਦੀ ਸੇਵਾ ਕਰ ਰਹੀਆਂ ਨੇ।
ਸਾਰਿਆਂ ਦਾ ਦਾਸ ਵੱਲੋਂ ਤਹਿ ਦਿਲੋਂ ਧੰਨਵਾਦ। ਅਸੀਂ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿੰਨੀ ਹੋ ਸਕਦੀ ਆ ਸੇਵਾ ਕਰ ਰਹੇ ਹਾਂ। ਬਾਕੀ ਮੇਰੀ ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਆ ਕਿ ਕਿਸੇ ਦੇ ਖਾਤੇ ਦੇ ਵਿੱਚ ਪੈਸੇ ਨਾ ਪਾਓ, ਸਾਡੇ ਇਲਾਕੇ ਦੇ ਵਿੱਚ ਪਹੁੰਚੋ, ਆਪ ਆ ਕੇ ਸਰਵੇ ਕਰੋ। ਅਸੀਂ ਤੁਹਾਨੂੰ ਉਹਨਾਂ ਪਰਿਵਾਰਾਂ ਨਾਲ ਸਿੱਧੇ ਮਿਲਾ ਦਿਆਂਗੇ ਜਿਹੜੇ ਪਾਣੀ ਦੇ ਅੰਦਰ ਘਿਰੇ ਆ, ਜਾਂ ਹੜ੍ਹ ਪੀੜਤ ਨੇ, ਕਿਉਂਕਿ ਸਾਡੇ ਇਸ ਕੈਂਪ ਦੇ ਵਿੱਚ ਤਿੰਨ ਕਿਸ਼ਤੀਆਂ ਅਵੇਲੇਬਲ ਆ।
ਬਾੜ੍ਹ ਪੀੜਤ ਹੈਗੇ।
ਅਸੀਂ ਕਿਸ਼ਤੀਆਂ ਦੇ ਰਾਹੀਂ ਸਮਾਨ ਅੱਗੇ ਪਹੁੰਚਾਉਣ ਦੀ ਸੇਵਾ ਕਰਦੇ ਹਾਂ ਔਰ ਅਸੀਂ ਕਿਸੇ ਵੀ ਸੰਸਥਾ ਨੂੰ ਇਹ ਨਹੀਂ ਕਹਿੰਦੇ ਕਿ ਸਾਡੇ ਸਕੂਲ ਦੇ ਵਿੱਚ ਸਮਾਨ ਲਾਹ ਜਾਓ ਜਾਂ ਸਾਨੂੰ ਪੈਸੇ ਦਿਓ। ਸਾਡਾ ਕੰਮ ਸਿਰਫ ਇੰਨਾ ਹੈ, ਅਸੀਂ ਦੱਸਣਾ ਹੀ ਆ ਕਿ ਆਹ ਰਸਤਾ ਇੱਧਰ ਨੂੰ ਜਾਂਦਾ, ਤੁਸੀਂ ਜਾ ਕੇ ਸੇਵਾ ਕਰ ਸਕਦੇ ਹੋ। ਤੁਸੀਂ ਆਪ ਆ ਕੇ ਪੜਤਾਲ ਕਰਕੇ ਪਾਓ। ਕਿਸੇ ਵੀ ਖਾਤੇ ਦੇ ਵਿੱਚ ਪੇਮੈਂਟ ਨਹੀਂ ਪਾਉਣੀ, ਕਿਸੇ ਸਕੈਨਰ ਨੂੰ ਪੇਮੈਂਟ ਨਾ ਦਿਓ, ਕਿਉਂਕਿ ਸਾਰੇ ਲੋਕ ਚੰਗੇ ਨਹੀਂ ਹੈ। ਜਿੱਥੇ ਸਮਾਜ ਸੇਵੀ ਜਥੇਬੰਦੀਆਂ ਸੇਵਾ ਕਰ ਰਹੀਆਂ ਨੇ, ਉਹਦੇ ਵਿੱਚ ਕਈ ਲੋਕ ਆਪਦੇ ਖਾਤੇ 'ਚ ਪੈਸੇ ਪਵਾ ਕੇ ਉਹਦੀ ਦੁਰਵਰਤੋਂ ਵੀ ਕਰ ਰਹੀਆਂ ਨੇ। ਸੋ ਮੈਂ ਲੋਕੇਸ਼ਨ ਫੇਰ ਇੱਕ ਵਾਰੀ ਦੱਸ ਦਿਆਂ, ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਪਿੰਡ ਫੱਤੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇਹਦੇ ਤੋਂ ਜੇ ਇਸ ਪਾਸੇ ਨੂੰ ਗੱਲ ਕਰਾਂ, ਹਰੀਕੇ ਪੱਤਣ ਵਾਲੇ ਪਾਸੇ ਨੂੰ, ਤਾਂ ਸਾਡੇ ਆਸ਼ੀਕੇ, ਮਾਸ਼ੀਕੇ, ਰੋਡੇ ਵਾਲਾ, ਰਾਜੀ ਸਭਰਾ, ਦੀਨੇ ਕੇ, ਗੱਟਾ ਬਾਦਸ਼ਾਹ, ਕਾਫੀ ਪਿੰਡ ਪਾਣੀ ਦੇ ਅੰਦਰ ਨੇ। ਜੇ ਇੱਧਰ ਦੀ ਗੱਲ ਕਰਾਂ, ਫੱਤੇ ਵਾਲਾ, ਆਲੇ ਵਾਲਾ, ਆਸ਼ੀਕੇ, ਸੌਰੀ, ਆਲੇ ਵਾਲਾ, ਕੁਤਬਦੀਨ ਵਾਲਾ, ਗੱਗੜ ਚੱਕ, ਜੱਲੋਕੇ, ਬਸਤੀ ਬਿਸ਼ਨ ਸਿੰਘ, ਕਿਸ਼ਨ ਸਿੰਘ ਵਾਲੀ, ਬੰਡਾਲਾ, ਧੀਰਾ ਘਾਰਾ, ਕੱਲੀ ਗੁਲਾਮ ਤੇ ਅਸਮਾਨ ਵਾਲਾ, ਹੋਰ ਕਾਫੀ ਪਿੰਡ ਮੈਂ ਨਾਂ ਲੈਣਾ ਭੁੱਲ ਗਿਆ ਵਾਂ। ਇਹ ਇਲਾਕਾ ਪਾਣੀ ਦੇ ਅੰਦਰ ਆ, ਜਿੱਥੇ ਫਸਲ ਤੇ 100% ਖਰਾਬ ਹੋਈ ਆ, ਪਸ਼ੂਆਂ ਦਾ ਚਾਰਾ ਖਰਾਬ ਹੋਇਆ, ਤੂੜੀ ਖਰਾਬ ਹੋਈ ਆ, ਲੋਕਾਂ ਦੇ ਮਕਾਨ ਡਿੱਗ ਗਏ ਆ, ਬਾਥਰੂਮ ਡਿੱਗ ਗਏ ਆ, ਚਾਰ ਦੀਵਾਰੀਆਂ ਡਿੱਗ ਗਈਆਂ ਨੇ। ਤੇ ਮੈਨੂੰ ਐਂ ਲੱਗਦਾ ਜਿਨ੍ਹਾਂ ਨੇ ਘਰਾਂ ਚੋਂ ਕਾਰਾਂ ਨਹੀਂ ਕੱਢੀਆਂ, ਮੋਟਰਸਾਈਕਲ ਨਹੀਂ ਕੱਢੇ ਜਾਂ ਸਕੂਟਰ ਮੋਟਰਸਾਈਕਲ, ਉਹ ਵੀ ਪਾਣੀ ਦੇ ਅੰਦਰ ਰਹਿ ਗਏ ਆ। ਸੋ ਮੈਂ ਬੇਨਤੀ ਕਰਦਾ ਕਿ ਸਾਰੇ ਆ ਕੇ ਇਹਨਾਂ ਦੀ ਮਦਦ ਕਰੋ। ਕਈ ਵਾਰੀ ਜਿਹੜੇ ਲੋਕ ਹੜ੍ਹ ਦੇ ਪ੍ਰਭਾਵ ਤੋਂ ਬਾਹਰ ਆ, ਉਹ ਸੰਗਤਾਂ ਨੂੰ ਗੁੰਮਰਾਹ ਕਰਦੇ ਕਿ ਇੱਥੇ ਕੋਈ ਲੋੜ ਨਹੀਂ, ਰਾਸ਼ਨ ਬਹੁਤ ਆ ਗਿਆ। ਪਰ ਮੈਂ ਗਰਾਊਂਡ ਲੈਵਲ ਦੀ ਗੱਲ ਕਰਾਂ ਤਾਂ ਨੁਕਸਾਨ ਬੜੇ ਵੱਡੇ ਪੱਧਰ ਤੇ ਹੋਇਆ। ਸੋ ਸਾਰੀਆਂ ਸੰਗਤਾਂ ਨੂੰ ਇੱਥੇ ਆ ਕੇ ਬੇਨਤੀ ਕਰਨੀ ਚਾਹੀਦੀ ਆ। ਅਸੀਂ ਖੁਦ ਵੀ ਪਰਿਵਾਰ ਦੇ ਸਹਿਯੋਗ ਦੇ ਨਾਲ, ਆਪਣੇ ਸਕੂਲ ਦੇ ਸਟਾਫ ਦੇ ਸਹਿਯੋਗ ਦੇ ਨਾਲ ਵੀ ਸੇਵਾ ਨਿਭਾ ਰਹੇ ਹਾਂ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਕੋਈ ਲੁਧਿਆਣੇ ਤੋਂ ਚੱਲ ਕੇ ਆ ਰਿਹਾ, ਕੋਈ ਕਿਤੋਂ ਆ ਰਿਹਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਨੂੰ ਮੈਂ ਬਾਰ-ਬਾਰ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਣਾ ਸਹੀ ਦਾਨ ਸਹੀ ਜਗ੍ਹਾ ਤੇ ਭੇਜੋ, ਗਲਤ ਪਾਸੇ ਨਾ ਭੇਜਿਓ, ਕਿਸੇ ਗਲਤ ਬੰਦੇ ਨੂੰ ਨਾ ਦਈਓ। ਇਹਨਾਂ ਦਾ ਫੋਨ ਨੰਬਰ ਲੈ ਲਓ ਵੀਰ ਜੀ, ਮੈਂ ਤੁਹਾਨੂੰ ਸੈਂਡ ਕਰਦਾ ਵਾਂ, ਬੋਲ ਕੇ ਦੱਸਦਾ ਵਾਂ ਕਿ ਉਹੀ ਨੰਬਰ ਤੇ ਇਹਨਾਂ ਵੀਰਾਂ ਨੂੰ ਕੰਟੈਕਟ ਕਰ ਲਿਓ। ਤੁਸੀਂ ਦੇਖ ਸਕਦੇ ਹੋ ਪਿੱਛੇ ਲੰਗਰ ਬਣਦਾ ਪਿਆ, ਦਿਖਾਓ ਜੀ ਕੈਮਰਾਮੈਨ ਜੀ, ਪਿੱਛੇ ਲੰਗਰ ਬਣਦਾ ਪਿਆ ਵਾ, ਇੱਧਰ ਲੰਗਰ ਖਾਂਦੇ ਪਏ ਨੇ ਸਕੂਲ ਦੇ ਵਿੱਚ। ਮਤਲਬ ਕਿ ਸਹੀ ਜਗ੍ਹਾ ਤੇ ਦਾਨ ਦਿਓ, ਜਿਹੜਾ ਤੁਹਾਡਾ ਸਹੀ ਜਗ੍ਹਾ ਤੇ ਤੁਹਾਨੂੰ ਆਪਣਾ ਪੁੰਨ ਮਿਲ ਸਕੇ। ਆਪਣਾ ਵੀਰ ਜੀ ਨੰਬਰ ਬੋਲੋ ਜੀ।
ਮੇਰਾ ਨਾਮ ਲਖਬੀਰ ਸਿੰਘ, ਮੋਬਾਈਲ ਨੰਬਰ ਹੈ ਜੀ 9814828844।
ਦੁਬਾਰਾ ਬੋਲ ਦਿਓ, ਦੁਬਾਰਾ ਬੋਲ ਦਿਓ ਨੰਬਰ।
9814828844। ਬਾਕੀ ਕੋਈ ਵੀ ਸੱਜਣ ਇਸ ਨੰਬਰ ਤੇ ਮੈਨੂੰ ਪੇਮੈਂਟ ਨਾ ਪਾਵੇ, ਸਿਰਫ ਸਾਡੇ ਇਲਾਕੇ ਦੇ ਵਿੱਚ ਆਣ ਕੇ ਸਰਵੇ ਕਰਕੇ ਤੇ ਲੋੜਵੰਦਾਂ ਤੱਕ ਖੁਦ ਆਪਦੇ ਹੱਥੀਂ ਸੇਵਾ ਕਰੋ। ਮੈਂ ਇੱਕ ਵਾਰੀ ਨੰਬਰ ਫੇਰ ਦੱਸ ਦਿਆਂ, 9814828844, ਲਖਬੀਰ ਸਿੰਘ। ਧੰਨਵਾਦ ਜੀ।
ਵੀਰ ਜੀ, ਬਸ ਐਸੀ ਜਗ੍ਹਾ ਤੇ ਪਹੁੰਚਿਓ, ਐਸੀ ਨੰਬਰ ਤੇ ਕੰਟੈਕਟ ਕਰਿਓ, ਗਲਤ ਜਗ੍ਹਾ ਤੇ ਨਾ ਫਸ ਜਿਓ, ਬਿਲਕੁਲ ਸਹੀ ਜਗ੍ਹਾ ਤੇ ਆਈਓ। ਠੀਕ ਹੈ ਜੀ। ਇਹ ਸਾਡੇ ਛੋਟੇ ਵੀਰ ਜੀ ਹੈ, ਇਹ ਵੀ ਆਪਣਾ ਸਹਿਯੋਗ ਬਹੁਤ ਦਿੱਤਾ ਇਹਨਾਂ ਨੇ ਸਾਡਾ ਭਰਾ ਨੂੰ। ਦੋ ਸ਼ਬਦ ਇਹ ਵੀ ਬੋਲਣਗੇ।
ਮੈਂ ਕਹਿਣਾ ਚਾਹੂੰਗਾ, ਹਰ ਕਿਸੇ ਲਈ ਪੋਸੀਬਲ ਨਹੀਂ ਹੈ ਵੀ ਉਹ ਇੱਥੇ ਆ ਕੇ ਗਰਾਊਂਡ ਲੈਵਲ ਤੇ ਲੋਕਾਂ ਦੀ ਮਦਦ ਕਰ ਸਕੇ। ਇਸ ਲਈ ਜੇ ਤੁਸੀਂ ਨਹੀਂ ਆ ਸਕਦੇ, ਸਟੋਰੀਆਂ ਪਾਓ, ਅੱਗੇ ਲੋਕਾਂ ਨੂੰ ਫੋਰਵਰਡ ਕਰੋ, ਇੱਥੇ ਦੇ ਹਾਲਾਤ ਦਿਖਾਓ, ਤਾਂ ਕਿ ਜੋ ਇੱਥੇ ਆ ਸਕਦਾ ਹੈ, ਉਹ ਆ ਕੇ ਲੋਕਾਂ ਦੀ ਮਦਦ ਕਰ ਸਕੇ। ਬਾਕੀ ਇਹ ਸਰਦਾਰ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਨੇ ਇੱਥੇ ਕੈਂਪ ਸੈੱਟ ਕੀਤਾ ਹੈ। ਜਿਹੜੇ ਲੋਕਾਂ ਦੇ ਘਰ ਡੁੱਬ ਗਏ ਨੇ, ਪਿੰਡ ਡੁੱਬ ਗਏ ਨੇ, ਉਹ ਆ ਕੇ ਇੱਥੇ ਰਹਿ ਸਕਦੇ ਨੇ। ਇੱਥੇ ਲੰਗਰ ਵੀ ਚਲਾ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਜੇ ਤੁਸੀਂ ਨਹੀਂ ਆ ਸਕਦੇ ਤੇ ਸਟੋਰੀਆਂ ਪਾਓ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਅੱਗੇ ਲੋਕਾਂ ਨੂੰ ਹੋਰ ਸ਼ੇਅਰ ਕਰੋ, ਤਾਂ ਕਿ ਜਿਹੜੇ ਆ ਸਕਦੇ ਆ ਉਹਨਾਂ ਨੂੰ ਵੀ ਪਤਾ ਲੱਗੇ, ਕਿਉਂਕਿ ਕਾਫੀ ਲੋਕਾਂ ਨੂੰ ਹਾਲੇ ਹਾਲਾਤਾਂ ਬਾਰੇ ਪਤਾ ਹੀ ਨਹੀਂ ਹੈ। ਉਹ ਹਾਲਾਤ ਦੇਖੂਗੇ, ਹੋ ਸਕਦਾ ਉਹ ਆ ਕੇ ਲੋਕਾਂ ਦੀ ਮਦਦ ਕਰ ਸਕਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।